ਸਸ਼ਕਲ ਕਲਿਆਣ ਟੀਵੀ ਪੰਜਾਬ ਦੇਖ ਰ ਤੁਸੀਂ ਬਿੱਤੇ ਦਿਨੀ ਆਮ ਆਦਮੀ ਪਾਰਟੀ ਤਿਆਗੂ ਨਿਤਨ ਨੰਦਾ ਤੇ ਹੋਏ ਹਮਲੇ ਦੇ ਮਾਮਲੇ ਦੇ ਵਿੱਚ ਦੱਸ ਦਈਏ ਕਿ ਪੁਲਿਸ ਨੇ ਇੱਕ ਵੱਡੀ ਸਫਲਤਾ ਹਾਸਲ ਕੀਤੀ ਹੈ ਤਾਂ ਪਿੰਡ ਕੰਪੂਰ ਦੇ ਵਿੱਚ ਇੱਕ ਵਿਆਹ ਸਮਾਗਮ ਦੇ ਦੌਰਾਨ ਜਾਨ ਲੈਵਾ ਹਮਲਾ ਹੁੰਦਾ ਹੈ ਇਸ ਹਮਲੇ ਦੌਰਾਨ ਦਿਲਸ਼ੇਲ ਸਿੰਘ ਜਿਸ ਦੇ ਬਲ ਆਪਣੇ ਸਾਥੀਆਂ ਦੇ ਨਾਲ ਨਿਤਨ ਨੰਦਾ ਦੇ ਉੱਤੇ ਫਾਇਰਿੰਗ ਕੀਤੇ ਜਾਂਦੇ ਨੇ ਜਿਸ ਦਰਮਿਆਨ ਨਿਤਨ ਨੰਦਾ ਦੇ ਸਿਰ ਤੇ ਗੋਲੀਆਂ ਵੱਜਦੀਆਂ ਨੇ ਤੇ ਸਿਰ ਦੇ ਵਿੱਚੋਂ ਗੋਲੀ ਕੱਢ ਦਿੱਤੀ ਜਾਂਦੀ ਹੈ ਤਾਂ ਇਸੇ ਮਾਮਲੇ ਦੇ ਵਿੱਚ ਸਫਲਤਾ ਉਸ ਵੇਲੇ ਪੁਲਿਸ ਨੂੰ ਮਿਲਦੀ ਹੈ ਜਦੋਂ ਪੁਲਿਸ ਵਿਧਾਇਕ ਕਹਿੰਦੇ ਕਿ ਇਨ੍ਹਾਂ ਦੋਸ਼ੀਆਂ ਵੱਲੋਂ ਸਰੈਂਡਰ ਕੀਤਾ ਜਾ ਰਿਹਾ ਸੀ ਤੇ ਪੁਲਿਸ ਪਾਰਟੀ ਦੇ ਵੱਲੋਂ ਇਹਨਾਂ ਨੂੰ ਕਾਬੂ ਕਰ ਲਿਆ ਗਿਆ ਦੋਸ਼ੀ ਦਿਲਸ਼ੇਰ ਸਿੰਘ ਦੇ ਪਾਸੋਂ ਵਾਰਦਾਤ ਸਮੇ ਵਰਤਿਆ ਗਿਆ ਅਸਲਾ 32 ਬੋਰ ਦਾ ਰਿਵਲਵਰ 7 ਤੰਦਾ ਕਾਰਤੂਸ ਤੇ ਤਿੰਨ ਖਾਲੀ ਕੋਲ ਬਰਾਮਦ ਹੋਏ ਨੇ ਜਿਸ ਨੂੰ ਅਦਾਲਤ ਦੇ ਵਿੱਚ ਪੇਸ਼ ਕਰਕੇ ਰਿਮਾਂਡ ਹਾਸਲ ਕੀਤਾ ਜਾਵੇਗਾ ਪੁਲਿਸ ਪਾਰਟੀ ਨੂੰ ਉਸ ਵੱਲੇ ਵੱਡੀ ਸਫਲਤਾ ਮਿਲਦੀ ਹੈ ਜਦੋਂ ਇਸ ਮਾਮਲੇ ਦੇ ਵਿੱਚ ਮੁੱਖ ਦੋਸ਼ੀ ਸਣੇ ਜਿਹੜੇ ਨਾਮਾ ਲੂਮ ਵਿਅਕਤੀਆਂ ਤੇ ਪਰਚਾ ਦਰਜ ਕਰਨ ਤੋਂ ਬਾਅਦ ਮੁੱਖ ਦੋਸ਼ੀ ਹੁਣ ਪੁਲਿਸ ਦੇ ਅੜਿੱਕੇ ਆ ਗਿਆ ਹੈ ਹੈਗੀ ਹੈ ਪੁਲਿਸ ਪਾਰਟੀ ਇਸ ਐਸਪੀ ਡੀ ਸਾਹਿਬ ਦੀ ਅਗਵਾਈ ਹੇਠ ਬਣਾਈਆਂ ਗਈਆਂ ਸਹੀਆਂ ਤੇ ਡੀਐਸਪੀ ਅਨੰਦ ਕੁਸਰ ਸਾਹਿਬ ਜਸ਼ਨਦੀਪ ਸਿੰਘ ਤੇ ਨਾਲ ਡੀਐਸਪੀ ਡਿਟੈਕਟਿਵ ਜਤਿੰਦਰ ਸਿੰਘ ਜੀ ਨਾ ਦੇ ਅੰਡਰ ਸੀਆਈਏ ਦੀ ਜੇ ਥਾਣੇ ਦੀ ਟੀਮਾਂ ਬਣਾਈਆਂ ਗਈਆਂ ਇਸ ਤੋਂ ਇਲਾਵਾ ਆਪਾਂ ਵਕ ਵਕ ਥਾਣੇ ਦੇ ਜਿਹੜੇ ਸਾਡੇ ਡਿਸਟ੍ਰਿਕਟ ਸੀਲਿੰਗ ਦੇ ਸਿਟੀ ਸੀਲਿੰਗ ਦੇ ਜਿਹੜੇ ਨਾਕੇ ਹੈਗੇ ਨੇ ਉਹ ਵੀ ਲਗਾਏ ਗਏ ਸੀਗੇ ਜਿੱਦੇ ਕਰਕੇ ਜਿਹੜਾ ਐਕਿਊਜ਼ ਸੀਗਾ ਉਹਨੂੰ ਆਪਣੀ ਗੱਡੀ ਜਿਹੜੀ ਹੈ ਅਬੈਂਡਨਟ ਕਰਕੇ ਭਜਣਾ ਪਿਆ ਔਰ ਇਸ ਮਾਮਲੇ ਤੇ ਸਾਨੂੰ ਕਾਫੀ ਵੱਡੀ ਸਫਲਤਾ ਜਿਹੜੀ ਹੈਗੀ ਅੱਜ ਹਾਸਲ ਹੋਈ ਜਦੋਂ ਜਿਹੜਾ ਸਾਡਾ ਐਕਿਊਜ਼ ਜਿਹੜਾ ਦਿਲਸ਼ੇਰ ਸਿੰਘ ਹੈ ਜਿਹੜਾ ਚੰਡੀਗੜ੍ਹ ਪੁਲਿਸ ਤੋਂ ਰਿ ਇਹਦਾ ਪੁਰਾਣਾ ਡਿਸਪਿਊਟ ਚੱਲਦਾ ਪਿਆ ਸੀਗਾ ਨਿਤਨੰਦਰ ਦੇ ਨਾਲ ਉਹਨੇ ਅੱਜ ਕੋਰਟ 'ਚ ਸਰੈਂਡਰ ਕਰਨ ਜਦੋਂ ਜਾ ਰਿਹਾ ਸੀਗਾ ਰੋਪੜ ਸਾਈਡ ਤਾਂ ਉਦੋਂ ਸਾਡੀ ਪੁਲਿਸ ਪਾਰਟੀ ਨੇ ਉਹਨੂੰ ਕਾਬੂ ਕੀਤਾ ਔਰ ਉਹਨੂੰ ਆਪਾਂ ਗ੍ਰਿਫਤਾਰ ਕਰ ਲਿਆ ਹੈਗਾ ਇਹਨਾਂ ਦਾ ਪੁਰਾਣਾ ਡਿਸਪਿਊਟ ਜਿਹੜਾ ਹੈਗਾ ਪ੍ਰਾਪਰਟੀ ਦੇ ਰਿਗਾਰਡਿੰਗ ਚੱਲਦਾ ਪਿਆ ਹੈਗਾ ਜਿਹਦੇ ਵਿੱਚ ਜੋ ਸਾਡਾ ਅਕਿਊਜ਼ਡ ਹੈਗਾ ਉਹਦੀ ਜ਼ਮੀਨ ਨਿਤਨੰਦਰ ਨੇ ਖਰੀਦ ਨਹੀਂ ਸੀਗੀ ਬਟ ਬਿਆਨਾ ਕਰਨ ਤੋਂ ਬਾਅਦ ਉਹ ਪਾਰਟੀਆਂ ਨੇ ਆਪਸ ਵਿੱਚ ਜਿਹੜਾ ਸੌਦਾ ਹੈਗਾ ਉਹਨੂੰ ਪੂਰਾ ਨਹੀਂ ਕੀਤਾ ਸੀਗਾ ਔਰ ਕਾਫੀ ਲੌਂਗ ਸਟੈਂਡਿੰਗ ਜਿਹੜਾ ਹੈਗਾ ਡਿਸਪਿਊਟ ਚੱਲਦਾ ਆ ਰਿਹਾ ਸੀਗਾ ਜਿਹਦੇ ਕਰਕੇ ਇਹਨਾਂ ਨੇ ਆਪਸ ਵਿੱਚ ਇੱਕ ਦੂਜੇ ਤੇ ਕਾਫੀ ਅਲੀਗੇਸ਼ਨ ਵੀ ਲਾਈ ਨੇ ਕੰਪਲੇਂਟਾਂ ਵੀ ਜਲਦੀ ਨੇ ਤੇ ਐਫ ਆਈ ਆਰ ਵੀ ਹੋਈਆਂ ਨੇ ਤੇ 300 109 ਬੀ ਐਨ ਐਸ ਜਿਹੜਾ ਆਪਣਾ 300 ਸਾਲ ਪੁਰਾਣਾ ਆਰਸਟਾਈਲ ਰੈਕਸ਼ਨ ਹੁੰਦਾ ਸੀਗਾ ਉਹਦੇ ਚ ਆਪਾਂ ਐਫ ਆਈ ਆਰ ਦਰਜ ਕਰਕੇ ਦੀ ਤਤਕੀਸ਼ ਕਰ ਰਹੇ ਹਾਂ ਕੁਝ ਚਾਰ ਬੰਦਿਆਂ ਦੇ ਖਿਲਾਫ ਰਾਇ ਐਫ ਆਈ ਆਰ ਹੋਈ ਹੈ ਚਾਰ ਬੰਦੇ ਕਿਹੜੇ ਨੇ ਬੀ ਐਨ ਐਸ ਦੀ ਜਿਹੜੀ 109 ਧਾਰਾ ਜਿਹੜੀ ਪੁਰਾਣੇ ਆਪਣੇ ਆਈ ਪੀ ਸੀ ਨੂੰ 307 ਨੂੰ ਬਰੋਗਰੇਟ ਕਰਦੀ ਹੈਗੀ ਹੈ ਉਸ ਤੋਂ ਇਲਾਵਾ ਆਰਮ ਸੈਕਟ ਲੱਗਾ ਹੋਇਆ ਹੈਗਾ ਔਰ ਬੀ ਐਨ ਐਸ ਦੀ 351 2 191 3 ਉਹ ਲਗਤਾਰਾਂ ਵੀ ਲਗਾਈਆਂ ਗਈਆਂ ਕਿਹੜੇ ਕਿਹੜੇ ਚਾਲਤ ਹੀ ਹੈਗੇ ਨੇ ਜਿਨ੍ਹਾਂ ਦੇ ਖਿਲਾਫ ਮਾਮਲਾ ਬਸ ਇਹ ਇਹਦੇ ਦੋ ਬ੍ਰਦਰ ਹੈਗੇ ਨੇ ਰਣਬਹਾਦਰ ਤੇ ਰਾਮ ਸਿੰਘ ਤੇ ਦੋ ਇੱਕ ਜਿਹੜਾ ਹੈਗਾ ਅਜੇ ਰਾਣਾ ਡਾਕਟਰ ਹੈਗਾ ਉਹਨਾਂ ਦਾ ਜਿਹੜਾ ਹੈਗਾ ਉਹਨਾਂ ਦੇ ਖਿਲਾਫ ਪਿਆਰ ਦਰਜ ਕੀਤੀ ਗਈ ਜਿਹੜਾ ਵੈਪਨ ਯੂਜ਼ ਕੀਤਾ ਗਿਆ ਉਹ ਲਾਇਸੈਂਸ ਵੈਪਨ ਲਾਇਸੈਂਸੀ ਹੈਗਾ 32 ਬੋਰ ਦਾ ਰਿਵਾਲਵਰ ਹੈਗਾ ਇਹਦੇ ਬਾਰੇ ਆਪਾਂ ਹੋਰ ਜਿਹੜਾ ਦਾ ਪਿਛੋਕਰ ਹੈਗਾ ਵੈਪਨ ਦਾ ਪਤਾ ਕਰ ਰਹੇ ਹੈਗੇ ਆ ਸਾਨੂੰ ਜਿਹੜੇ ਖੋਲ ਸੀਗੇ ਜਿਹੜੇ ਮੌਕੇ ਤੇ ਵੈਪਨ ਚਲਾਏ ਗਏ ਸੀਗੇ ਉਹ ਵੀ ਬ੍ਰਾਹਮਤ ਹੋ ਗਏ ਨੇ ਤੇ ਉਸ ਤੋਂ ਇਲਾਵਾ ਕੁਝ ਲਾਈਫ ਕਾਰਟੂਜ ਵੀ ਆਪਾਂ ਬ੍ਰਾਹਮਤ ਕੀਤੇ ਟੋਟਲ 3 ਫਾਇਰ ਜਿਹੜੇ ਮੌਕੇ ਤੇ ਕੀਤੇ ਗਏ ਸੀ ਸਰ ਮੋਰਿਸ ਬੰਦੀ ਕੀ ਸੀਗਾ ਮਾਰਨਾ ਸੀਗਾ ਡਰਾਣਾ ਸੀਗਾ ਕੀ ਸੀਗਾ ਕਿਉਂਕਿ ਹਲੇ ਸਮਝ ਨਹੀਂ ਪਾਏ ਕਿ ਇੰਨਾ ਪੁਰਾਣਾ ਜਿਹੜਾ ਡਿਸਪਿਊਟ ਚੱਲ ਰਿਹਾ ਸੀ ਉਹ ਡਿਸਪਿਊਟ ਫਾਇਰਿੰਗ ਤੇ ਕਿਵੇਂ ਆ ਗਿਆ ਦੇਖੋ ਹੀਟ ਆਫ ਦਾ ਮੂਮੈਂਟ ਹੁਣ ਕੀ ਹੋਇਆ ਸੀਗਾ ਇਹ ਤੇ ਹੁਣ ਜਦੋਂ ਆਪਾਂ ਕੁਝ ਕੁਝ ਕਰਾਂਗੇ ਰਿਮਾਂਡ ਹਾਜ਼ਰ ਕਰਕੇ ਤਾਂ ਹੀ ਸਾਨੂੰ ਕਲੀਅਰ ਹੋਊਗਾ ਔਰ ਮੈਂ ਤੁਹਾਨੂੰ ਜਿੰਨਾ ਦੱਸਿਆ ਕਿ ਕਾਫੀ ਪੁਰਾਣਾ ਇਹਨਾਂ ਦਾ ਡਿਸਪਿਊਟ ਚੱਲਦਾ ਪਿਆ ਸੀਗਾ ਔਰ ਪਹਿਲਾਂ ਵੀ ਐਫ ਆਈ ਆਰ ਹੋਈਆਂ ਨੇ ਇਸ ਤੋਂ ਇਲਾਵਾ ਇਹਨਾਂ ਦੀ ਪ੍ਰੈਜੈਂਟ ਵਿੱਚ ਕੰਪਲੇਂਟ ਚਲਦੀ ਪਈ ਸੀ ਜਿਹਦੇ ਵਾਸਤੇ ਇਹ ਦੋਨੋਂ ਪਾਰਟੀਆਂ ਨੂੰ ਨੋਟ ਕਰਾਇਆ ਗਿਆ ਸੀਗਾ ਅੱਜ ਦਾ ਸਮਾਂ ਦਿੱਤਾ ਹੋਇਆ ਸੀਗਾ ਥਾਣੇ ਦਾ ਔਰ ਜਿਹੜੀ ਤੁਸੀਂ ਗੱਲ ਕੀਤੀ ਕਿ ਮਾਰਨ ਦੀ ਨੀਅਤ ਸੀਗੀ ਕਿਆ ਕੀ ਸੀਗਾ ਉਹ ਹੁਣ ਤਪਤੀਸ਼ ਜਿਹੜੀ ਹੈਗੀ ਹੈ ਉਹ ਇਸ ਚੀਜ਼ ਨੂੰ ਕਲੀਅਰ ਕਰੋਗੀ ਕਿਉਂਕਿ ਵੈਪਨ ਜਿਹੜਾ ਹੈਗਾ ਉਹ ਗੋਲੀ ਜਾ ਕੇ ਤੇ ਸਿਰ ਵਿੱਚ ਵੱਜੀ ਹੈ ਇਸੇ ਕਰਕੇ ਆਪਾਂ ਇਹਨੂੰ ਜਿਹੜਾ ਅਟੈਂਪਟ ਟੂ ਮਰਡਰ ਸੈਕਸ਼ਨ ਜਿਹੜੇ ਅਗੇ ਨੇ ਉਹਦੇ ਇੱਕ ਕਰਚਾ ਦਰਜ ਕੀਤਾ ਹੈਗਾ ਉਹ ਤਫਤੀਸ਼ ਕਰ ਰਹੇ ਨੇ ਅੱਜ ਹੀ ਕੋਰਟ ਦੇ ਵਿੱਚ ਕੀਤਾ ਗਿਆ ਜੀ ਜਾਂ ਫਿਰ ਇਹਨੇ ਖੁਦ ਸਰੈਂਡਰ ਕੀਤਾ ਨਹੀਂ ਸਰੈਂਡਰ ਕਰਨ ਜਾ ਰਿਹਾ ਸੀਗਾ ਰੋਪੜ ਕੋਰਟ ਵਿੱਚ ਉੱਥੇ ਸਾਡੀ ਪੁਲਿਸ ਪਾਰਟੀ ਨੇ ਗ੍ਰਿਫਤਾਰ ਕੀਤਾ ਹੈ ਅੱਜ ਹੀ ਜਿਹੜਾ ਕੋਰਟ ਦੇ ਵਿੱਚ ਪੇਸ਼ ਕਰ ਰਹੇ ਕੱਲ ਨਹੀਂ ਬਿਲਕੁਲ ਅੱਜ ਹੀ ਕਰਾਂ ਕਿਉਂਕਿ ਕਾਫੀ ਟਾਈਮ ਹੋ ਗਿਆ ਇਹਨੂੰ ਗ੍ਰਿਫਤਾਰ ਕੀਤਾ ਹੋਇਆ ਆਰਾਊਂਡ ਅਪ ਕੀਤਾ ਹੋਇਆ ਹੈ ਜੇ ਚਾਰੀ ਕੈਂਡੀਡੇਟਾਂ ਦੇ ਅੰਦਰ ਅੰਦਰ ਆਪਾਂ ਪੇਸ਼ ਕਰਨਾ ਹੁੰਦਾ ਹੈ ਸਾਡਾ ਵੀ ਮੇਲ ਮੰਤਵ ਇਹ ਹੁੰਦਾ ਕਿ ਆਪਾਂ ਪੇਸ਼ ਕਰਕੇ ਕੋਰਟ ਤੋਂ ਇਹਦਾ ਮੈਡੀਕਲ ਕਰਾ ਕਰਕੇ ਜਿਹੜੀ ਅਗਲੀ ਕੋਸ਼ਿਸ਼ ਜਿਹੜੇ ਬਾਕੀ ਚੈਂ ਦਾ ਅਕਿਊਜ਼ ਨੇ ਉਹ ਕੌਨਸਪੀਰੇਸੀ ਦੇ ਵਿੱਚ ਹਿੱਸੇਦਾਰ ਸੀ ਵੈਪਨ ਇਹਨਾਂ ਦੇ ਵੱਲੋਂ ਚਲਾਇਆ ਗਿਆ ਕਿਹਨੇ ਵੱਲੋਂ ਅਕਿਊਜ਼ਡ ਵੱਲੋਂ ਜਿਹੜੇ ਸ਼ੇਰ ਵੱਲੋਂ ਚਲਾਇਆ ਗਿਆ ਹੈਗਾ ਔਰ ਇਸ ਤੋਂ ਇਲਾਵਾ ਜਿਹੜੇ ਤਿੰਨ ਬੰਦੇ ਹੈਗੇ ਨੇ ਉਹਨਾਂ ਦੇ ਵਾਸਤੇ ਵੀ ਸਾਡੀ ਰੇਡਸ ਲਗਾਤਾਰ ਚੱਲ ਰਹੀਆਂ ਹੈਗੇ ਨੇ ਉਹਨਾਂ ਨੂੰ ਵੀ ਜਲਦ ਤੋਂ ਜਲਦ ਗ੍ਰਿਫਤਾਰ ਕਰਾਂਗੇ ਬਾਕੀ ਕੌਨਸਪੀਰੇਸੀ ਕੀ ਸੀ ਕਿ ਅੱਗੇ ਹੋਰ ਕੀ ਕਰ ਸਕਦੇ ਸੀਗੇ ਉਹ ਸਾਰੀ ਜਿਹੜੀ ਹੈਗੀ ਹੈ ਇਸ ਕਦੀ ਪੁਛਕਿਸ ਤੇ ਡਿਪੈਂਡ ਕਰੂਗਾ ਉਹ ਆਪਾਂ ਸਾਰਾ ਕੁਝ ਤੁਹਾਡੇ ਨਾਲ ਪਲਾਸਾ ਕਰਾਂਗੇ ਸਰ ਕੁਝ ਸੋਸ਼ਲ ਮੀਡੀਆ ਤੇ ਵੀ ਆਪਸ ਵਿੱਚ ਕੁਝ ਧਮਕੀਆਂ ਚੱਲ ਰਹੀਆਂ ਅਸਲੀ ਤੇ ਕੋਈ ਹਲੇ ਸੀ ਆਦਾ ਰਹੇ ਸੀਗੇ ਤਾਂ ਕੁਝ ਗੱਲ ਕਰ ਰਹੇ ਸੀ ਕੁਝ ਲੋਕ ਤੇ ਆਪ ਵੀ ਗੱਲ ਕਰ ਰਹੇ ਸੀ ਉਹ ਸੋਸ਼ਲ ਮੀਡੀਆ ਤੇ ਗੱਲਾਂ ਚੱਲ ਰਹੀਆਂ ਸੀ ਉਸ ਕਰਕੇ ਇੱਕ ਖੁੰਨਸ ਜਿਹਾ ਇਹ ਮੈਂ ਤੁਹਾਨੂੰ ਦੱਸਿਆ ਇਹਨਾਂ ਦਾ ਡਿਸਪਿਊਟ ਕਾਫੀ ਪੁਰਾਣਾ ਚੱਲਦਾ ਆ ਰਿਹਾ ਹੈਗਾ ਤੇ ਕੰਪਲੇਂਟਸ ਇਹਨਾਂ ਨੇ ਪਹਿਲਾਂ ਕਾਫੀ ਦਿੱਤੀਆਂ ਹੋਈਆਂ ਨੇ ਇਵਨ ਜਿਹੜੇ ਡੀਐਸਪੀ ਅਨੰਤਪੁਰ ਸਾਹਿਬ ਹੈਗੇ ਨੇ ਇਹਦੇ ਤੋਂ ਡੀਐਸਪੀ ਡੀ ਸੀ ਹੈਗੇ ਇਹਨਾਂ ਦੇ ਕੋਲ ਵੀ ਪਹਿਲਾਂ ਕੰਪਲੇਂਟ ਚਲਦੀ ਸੀਗੀ ਇਸ ਤੋਂ ਇਲਾਵਾ ਪਹਿਲਾਂ ਇੱਕ ਪਿਆਰ ਵੀ ਮਾਈਨਿੰਗ ਐਕਟ ਦੇ ਤਹਿਤ ਜਿਹੜਾ ਹੈਗਾ ਦਿਲਸ਼ੇਰ ਤੇ ਦਰਜ ਕੀਤੀ ਗਈ ਸੀ ਉਹ ਸਾਰਾ ਕੁਝ ਤਫਤੀਸ਼ ਵਿੱਚ ਚੱਲਦਾ ਪਿਆ ਸੀਗਾ ਸੋਸ਼ਲ ਮੀਡੀਆ ਦੇ ਜਿਹੜੇ ਕੰਟੈਂਟ ਦੀ ਤੁਸੀਂ ਗੱਲ ਕੀਤੀ ਹੈਗੀ ਹਜੇ ਤੱਕ ਸਾਡੇ ਨੌਲੇਜ 'ਚ ਨਹੀਂ ਹੈਗਾ ਬਟ ਇਹਨਾਂ ਦਾ ਆਪਸ ਵਿੱਚ ਅਲੀਗੇਸ਼ਨ ਕਾਊਂਟਰ ਅਲੀਗੇਸ਼ਨਸ ਕਾਫੀ ਪਹਿਲਾਂ ਤੋਂ ਹੀ ਚੱਲਦੇ ਰਹੇ ਹੈਗੇ ਨੇ ਇੱਕੋ ਹੀ ਪਿੰਡ ਦੇ ਰਹਿਣ ਵਾਲੇ ਹੈਗੇ ਨੇ ਤੇ ਇਹ ਸਾਰੀਆਂ ਚੀਜ਼ਾਂ ਤਰਤੀਬ ਦਾ ਜਿਹੜਾ ਹੈਗਾ ਨਾ ਸਾਡਾ ਵਿਸ਼ਾ ਨਹੀਂ ਹੈ